ਸਰ, ਤੁਹਾਡਾ ਨਾਮ ਜੀ?
ਮੇਰਾ ਨਾਮ ਹਰਸ਼ ਜੋਸ਼ੀ ਹੈ ਜੀ। ਮੇਰੀ ਫਰਮ ਦਾ ਨਾਮ ਜੋਸ਼ੀ ਜਵੈਲਰ ਹੈ।
ਕੀ ਗੱਲਬਾਤ ਹੋਈ? ਪਤਾ ਲੱਗਿਆ ਤੁਹਾਡੇ ਲੁੱਟ ਖੋਹ ਹੋਈ ਆ?
ਹਾਂਜੀ ਵੀ ਸਰ, ਪਰਸੋਂ ਮੈਂ ਕਿਤੇ ਗਿਆ ਹੋਇਆ ਸੀਗਾ ਥੋੜ੍ਹੀ ਦੇਰ ਵਾਸਤੇ ਅਤੇ ਮੇਰਾ ਬੇਟਾ ਬੈਠਾ ਸੀ। ਕੁਛ ਅਣਪਛਾਤੇ ਦੋ ਵਿਅਕਤੀ ਆਏ, ਉਹਨਾਂ ਦੇ ਵਿੱਚੋਂ ਬਾਹਰਲੇ ਹੀ ਸੀਗੇ ਲੱਗਦੇ ਸਟੇਟ ਤੋਂ। ਇੱਕ ਨੇ ਅੱਗੇ ਥੋੜ੍ਹਾ ਜਿਹਾ ਜਾ ਕੇ ਮੋਟਰਸਾਈਕਲ ਰੋਕ ਲਿਆ ਅਤੇ ਇੱਕ ਨੇ ਅੰਦਰ ਆ ਕੇ ਬੇਟੇ ਕੋਲੋਂ ਕੋਈ ਸਮਾਨ ਦਿਖਾਉਣ ਦੀ ਕੀਤੀ ਡਿਮਾਂਡ ਅਤੇ ਮੇਰੇ ਨਾਲ ਕਾਰੀਗਰ ਵੀ ਬੈਠਾ ਸੀ, ਪਰ ਉਹਦੇ ਜਾਣ ਤੋਂ ਬਾਅਦ ਇਹਨੇ ਉਹ ਬੰਦੇ ਨੇ ਦੁਬਾਰਤੀ ਉਹ ਸਮਾਨ ਮਤਲਬ ਦੇਖਿਆ ਅਤੇ ਉਹ ਦੇਖਦੇ ਦੇਖਦੇ ਨੇ ਉਹਨੇ ਇੱਕ ਪੈਕਟ ਜਿਹੜਾ ਲੇਡੀਜ਼ ਰਿੰਗਾਂ ਦਾ ਸੀਗਾ, ਕੋਈ ਪਚਾਸੀ ਤੋਂ ਨੱਬੇ ਗ੍ਰਾਮ ਦੇ ਵਿੱਚ, ਉਹਨੇ ਉਹ ਪੈਕਟ ਚੋਰੀ ਕਰ ਲਿਆ।
ਕਿੰਨੇ ਬੰਦੇ ਸੀਗੇ ਜੀ ਟੋਟਲ?
ਦੋ ਬੰਦੇ ਸੀਗੇ। ਮੇਰੀ ਪਰ ਦੁਕਾਨ 'ਤੇ ਇੱਕ ਆਇਆ, ਇੱਕ ਬਾਹਰ ਮੋਟਰਸਾਈਕਲ ਲੈ ਕੇ ਖੜ੍ਹਾ ਹੋਇਆ ਸੀਗਾ ਥੋੜ੍ਹੀ ਚਾਰ ਪੰਜ ਦੁਕਾਨਾਂ ਅੱਗੇ, ਕਿ ਕਿਸੇ ਵੀ ਤਰ੍ਹਾਂ ਨਾਲ ਵੀ ਇੱਥੋਂ ਨਿਕਲ ਕੇ ਵੀ ਭੱਜ ਸਕਣ।
ਕਿੰਨਾ ਨੁਕਸਾਨ ਹੋ ਗਿਆ ਤੁਹਾਡਾ ਵੈਸੇ?
ਲਗਭਗ ਦੇਖੋ ਪਚਾਸੀ, ਜਿੱਥੇ ਤੱਕ ਮੈਂ ਸੋਚਦਾ ਪਚਾਸੀ ਗ੍ਰਾਮ ਦੇ ਕਰੀਬ ਲੇਡੀਜ਼ ਰਿੰਗ ਸੀਗੀਆਂ, ਪਚਾਸੀ ਤੋਂ ਨੱਬੇ, ਸਾਢੇ ਛੇ ਔਰ ਸੱਤ ਦੇ ਵਿੱਚ ਮੈਂ ਆਈਡੀਆ ਹੈ ਮੇਰਾ।
ਕਿੰਨੇ ਵਜੇ ਦੀ ਵਾਰਦਾਤ ਹੈ ਇਹ?
ਇਹ ਤਿੰਨ ਔਰ ਸਵਾ ਤਿੰਨ ਦੇ ਵਿੱਚ ਦੀ। ਇਹ ਉਹਨੇ ਜਿਹੜੇ ਦਸ ਪੰਦਰਾਂ ਮਿੰਟ ਦੇ ਉਹਨੇ ਇੱਥੇ ਲਗਾਏ ਆ, ਤਿੰਨ ਤੋਂ ਸਵਾ ਤਿੰਨ ਵਜੇ ਦੇ ਵਿੱਚ।
ਕੀ ਮੋਟਰਸਾਈਕਲ ਦਾ ਨੰਬਰ ਟਰੇਸ ਹੋਇਆ?
ਮੋਟਰਸਾਈਕਲ ਦੇ ਨੰਬਰ ਟਰੇਸ ਕੀਤੇ police ਨੇ, ਪਰ ਉਹ ਮੈਚ ਨਹੀਂ ਕਰਦੇ। ਉਹ ਸਭ ਜਾਲੀ ਨੰਬਰ ਸੀਗੇ, ਅੱਗੇ ਪਿੱਛੇ ਸਭ ਫੇਕ ਨੰਬਰ ਲਾਏ ਹੋਏ ਆ ਉਹਨਾਂ ਨੇ।
ਹੁਣ ਪੁ- ਅਹ police ਨੇ ਕੀ ਮਤਲਬ ਕਾਰਵਾਈ ਕੀਤੀ ਆ?
police ਨੇ ਐਫ ਆਈ ਆਰ ਦਰਜ ਕਰ ਲਈ ਹੈ। ਐਸ ਐਚ ਓ ਸਾਹਿਬ ਤੇ ਡੀ ਐਸ ਪੀ ਸਾਹਿਬ ਕੱਲ੍ਹ ਆ ਕੇ ਗਏ ਆ। ਕਾਫੀ ਦੁਕਾਨਾਂ ਦੀ ਉਹਨਾਂ ਨੇ ਸੀ C T V footage ਜੋ ਵੀ ਹੈ ਚੈੱਕ ਕੀਤੀ ਹੈ, ਮੇਰੀ ਦੁਕਾਨ 'ਤੇ ਵੀ ਕੀਤੀ ਹੈ ਅਤੇ ਪਿਕਚਰ ਬੜੀ ਕਲੀਅਰ ਹੈ ਉਹਦੀ ਜਿਹੜੇ ਅ, ਚੋਰੀ ਕੀਤੀ ਹੈ, ਅਤੇ ਉਹ ਉਹਨਾਂ ਨੇ ਯਕੀਨ ਦਿਵਾਇਆ ਕਿ ਉਹ ਟਰੇਸ ਕਰ ਲੈਣਗੇ ਅਤੇ ਜਿੱਦਾਂ ਵੀ ਟਰੇਸ ਹੁੰਦਾ ਅਤੇ ਉਹ ਕਹਿੰਦੇ ਅੱਗੇ ਬਣਦੀ ਕਾਨੂੰਨੀ ਕਾਰਵਾਈ ਕਰਨਗੇ।
ਇੱਕ ਤਰੀਕ ਨੂੰ ਉਹ, ਅਹ, ਜਿਹੜਾ ਜੋਸ਼ੀ, ਹਰਸ਼ ਜੋਸ਼ੀ ਜਾਂ ਜੁਐਲਰ, ਉਹ ਆਪਣੀ ਦੁਕਾਨ ਤੋਂ ਆਪਣੇ ਬੇਟੇ ਨੂੰ, ਜਿਹਦੀ ਏਜ ਸਤਾਰਾਂ ਕੁ ਸਾਲ ਸੀ, ਉਹਨੂੰ ਛੱਡ ਕੇ ਆਪਣੇ ਕਿਸੇ ਘਰੇਲੂ ਕੰਮ ਕਰਨ ਲਈ ਗਿਆ ਸੀ। ਉਹਦੇ ਜਾਣ ਤੋਂ ਬਾਅਦ ਇੱਕ ਉਹਦੀ ਸ਼ਾਪ ਤੇ ਉਹਦਾ ਗਾਹਕ ਆਉਂਦਾ ਆ ਤੇ ਉਹਨੂੰ ਕਹਿੰਦਾ ਕਿ ਮੈਂ ਮਤਲਬ ਸੋਨੇ ਦੀ ਤੁਹਾਡੇ ਕੋਲ ਅਹ, ਮੁੰਦੀ, ਟੌਪਸ ਵਗੈਰਾ ਦੀ ਖਰੀਦ ਕਰਨੀ ਆ। ਉਹ ਆਪਣੇ ਮ- ਕਾਰੀਗਰ ਨੂੰ ਕਾਲ ਕਰਕੇ ਬੁਲਾਉਂਦਾ ਆ ਤੇ ਜਦੋਂ ਲਿਆ ਕੇ ਉਹ ਦਿਖਾਉਣ ਲੱਗਦਾ ਆ ਤੇ ਉਹ ਉਹਨੂੰ ਨਾ ਪਸੰਦ ਕਰ ਦਿੰਦਾ ਆ। ਉਹ ਜਦੋਂ ਬੱਚਾ ਅੰਦਰ ਰੱਖਣ ਲੱਗਦਾ ਤੇ ਕਾਰੀਗਰ ਚਲੇ ਜਾਂਦਾ ਸ਼ਾਪ ਤੋਂ, ਤਾਂ ਉਹ ਇਹ ਮੌਕਾ ਪਾਉਂਦਾ ਵੀ ਬੱਚਾ ਇਕੱਲਾ ਆ ਤੇ ਉਹਨੂੰ ਬੁਲਾਉਂਦਾ ਆ, ਕਹਿੰਦਾ ਮੈਨੂੰ ਇੱਕ ਚੀਜ਼ ਦੁਬਾਰਾ ਦਿਖਾ। ਜਦੋਂ ਦਿਖਾਉਣ ਲੱਗਦਾ ਤੇ ਉਹਦੇ ਉਹ ਪੈਕਟ ਦੇ ਵਿੱਚੋਂ ਕੁਝ ਲੇਡੀਜ਼ ਮੁੰਦਰੀਆਂ ਜਿਹੜੀਆਂ ਆ, ਉਹ ਚੱਕ ਕੇ ਆਪਣੇ ਪਰਸ ਦੇ ਵਿੱਚ ਪਾ ਲੈਂਦਾ ਆ। ਉਹਦੇ ਹੁਣ ਹਰੀਸ਼ ਜੋਸ਼ੀ ਦੇ ਹੀ ਸਟੇਟਮੈਂਟ ਰਿਕਾਰਡ ਕਰਕੇ ਕੱਲ ਨਾਮਲੂਮ ਵਿਅਕਤੀ ਦੇ ਖਿਲਾਫ ਐਫ I R lodge ਕਰ ਦਿੱਤੀ ਹੈ ਤੇ ਇਹ 'ਤੇ ਹੀ ਵਰਕ ਕਰ ਰਹੇ ਹਾਂ ਔਰ ਜਲਦੀ ਹੀ ਜਿਹੜਾ ਅ, ਇਹ ਦੋਸ਼ੀ ਆ, ਇਹਨੂੰ ਅਸੀਂ ਅਰੈਸਟ ਕਰ ਲਾਂਗੇ ਔਰ ਇਹ ਤੋਂ ਬਰਾਮਦ ਕਰਵਾ ਲਾਂਗੇ।